ਹੋਰ ਕਿਸਾਨ ਵੀਰੋ, ਕੀ ਹਾਲ ਆ? ਤੇ ਅੱਜ ਆਪਾਂ ਆਏ ਜੀ ਮਲੋਟ ਟਰੈਕਟਰ ਮੰਡੀ ਤੇ। ਤੇ ਟਰੈਕਟਰ ਮੰਡੀ ਬਹੁਤ ਹੀ ਭਰੀ ਹੋਈ ਆ, ਗਾਹਕ ਵੀ ਪੂਰਾ ਤੇ ਟਰੈਕਟਰ ਵੀ ਬਹੁਤ ਜ਼ਿਆਦਾ ਆਏ ਆ। ਸੋ ਦੋਸਤੋ, ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਇੱਧਰ ਖੜਾ ਜੀ ਜੌਨ ਡੀਅਰ 52.4, ਮਾਡਲ ਹੈਗਾ 2010, ਕੀਮਤ 2,90,000 ਰੁਪਈਆ। ਅੱਗੇ ਖੜਾ ਜੀ ਜੌਨ ਡੀਅਰ 5103S, model ਹੈਗਾ 2009, ਕੀਮਤ 2.5 ਲੱਖ। ਇਹਦੇ ਨਾਲ ਖੜਾ ਜੀ ਜੌਨ ਡੀਅਰ 5050D, 2013 model ਆ, 3,20,000 ਰੁਪਈਆ ਰੇਟ ਆ ਟਰੈਕਟਰ ਦਾ। ਤੇ ਅੱਗੇ ਖੜਾ ਜੀ ਆਇਸ਼ਰ, ਆਇਸ਼ਰ ਖੜਾ ਜੀ ਮਾਡਲ 88, 75,000 ਰੁਪਈਆ ਕੀਮਤ ਆ। ਇਹਦੇ ਨਾਲ ਖੜਾ ਜੀ ਮਹਿੰਦਰਾ ਯੂਵੋ ਟੈਕ ਪਲੱਸ 575 ਡਿਊਲ ਕਲੱਚ, 22 ਮਾਡਲ ਆ, 6 ਲੱਖ ਰੁਪਈਆ ਰੇਟ ਆ ਟਰੈਕਟਰ ਦਾ ਇਸ ਦਾ। ਤੇ ਇਹਦੇ ਨਾਲ ਖੜਾ ਜੀ ਮਹਿੰਦਰਾ 265, 5 ਮਾਡਲ, ਕੀਮਤ ਹੈਗੀ ਆ 2,15,000। ਅੱਗੇ ਆ ਗਿਆ ਜੀ ਫਾਰਮ ਟਰੈਕ 60, 97 ਮਾਡਲ, 1,75,000 ਰੁਪਈਆ ਰੇਟ ਆ। ਤੇ ਅੱਗੇ ਖੜਾ ਜੀ ਏਸ 450, ਮਾਡਲ 9, ਕੀਮਤ 1,85,000 ਰੁਪਈਆ। ਅੱਗੇ ਖੜਾ ਜੀ ਸਵਰਾਜ 855, ਮਾਡਲ ਹੈਗਾ 13, ਕੀਮਤ 4,60,000 ਰੁਪਈਆ। ਇਹਦੇ ਨਾਲ ਅੱਗੇ ਆ ਗਿਆ ਜੀ ਮਹਿੰਦਰਾ 265। ਮਹਿੰਦਰਾ 265 ਟਰੈਕਟਰ ਹੈਗਾ ਜੀ, ਮਾਡਲ 2001, ਕੀਮਤ 1,85,000 ਰੁਪਈਆ। ਮਗਰਲੇ ਟਾਇਰ ਟਰੈਕਟਰ ਦੇ ਹੈਗੇ ਜੀ 90 ਤੋਂ 95 ਪੈਸੇ। ਅੱਗੇ ਖੜਾ ਜੀ ਨਿਊ ਹਾਲੈਂਡ 5500, 2 ਲੱਖ, 2010 ਮਾਡਲ, 4 ਲੱਖ ਰੁਪਈਆ ਰੇਟ ਆ। ਇਹਦੇ ਨਾਲ ਖੜਾ ਜੀ ਆਇਸ਼ਰ 91 ਮਾਡਲ, 90,000 ਦਾ। ਤੇ ਫੋਰਡ ਖੜਾ ਜੀ 3610, 90 ਮਾਡਲ, 1,15,000 ਰੁਪਈਆ ਰੇਟ ਆ। ਅੱਗੇ ਆ ਗਈ ਫੋਰਡ, ਸੋ ਇਹ 'ਤੇ ਮਾਡਲ ਨਹੀਂ ਲਿਖਿਆ ਹੋਇਆ। ਇਹਦੇ ਨਾਲ ਖੜਾ ਜੀ ਆਇਸ਼ਰ 485, 23 ਮਾਡਲ, 6,15,000 ਰੁਪਈਆ ਕੀਮਤ ਹੈ ਇਸ ਟਰੈਕਟਰ ਦੀ। ਇਹਦੇ ਨਾਲ ਖੜਾ ਜੀ ਆਇਸ਼ਰ 241, ਮਾਡਲ 19, ਕੀਮਤ 2,75,000 ਰੁਪਈਆ। ਸੋਨਾਲੀਕਾ ਖੜਾ ਜੀ 750, 14 ਮਾਡਲ, 4.25 ਲੱਖ ਰੁਪਈਆ ਰੇਟ ਆ। ਅੱਗੇ ਖੜਾ ਜੀ ਸਵਰਾਜ 744 XM, model 11, ਕੀਮਤ 2,60,000 ਰੁਪਈਆ। ਇਹਦੇ ਨਾਲ ਅੱਗੇ ਖੜਾ ਜੀ ਸੋਨਾਲੀਕਾ DI 750, model ਹੈਗਾ 2005, ਕੀਮਤ 2,75,000। ਮੈਸੀ 241, 12 ਮਾਡਲ ਆ, 3.5 ਲੱਖ ਰੁਪਈਆ ਰੇਟ ਆ। ਸਵਰਾਜ 855 ਖੜਾ ਜੀ, 2017 ਮਾਡਲ, ਕੀਮਤ ਹੈਗੀ 3,95,000 ਰੁਪਈਆ। ਮਹਿੰਦਰਾ 475 ਖੜਾ ਜੀ, ਮਾਡਲ 2004, ਕੀਮਤ 1,80,000 ਰੁਪਈਆ। ਅੱਗੇ ਖੜਾ ਜੀ ਮਹਿੰਦਰਾ ਯੂਵੋ 575 4 ਵੀਲ ਡਰਾਈਵ, ਮਾਡਲ ਹੈਗਾ ਜੀ 2022 ਤੇ ਕੀਮਤ ਹੈਗੀ ਆ 3,95,000 ਰੁਪਈਆ। ਤੇ ਟਰੈਕਟਰ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ। ਇਹਦੇ ਨਾਲ ਖੜਾ ਜੀ ਮਹਿੰਦਰਾ 605, ਮਹਿੰਦਰਾ 605, ਮਾਡਲ ਹੈਗਾ 2016, ਕੀਮਤ 3,85,000। ਸੋ ਇਧਰ ਨਾਲ ਖੜਾ ਜੀ ਸਵਰਾਜ 744 ਟਰੈਕਟਰ, ਮਾਡਲ ਹੈਗਾ 2001, ਕੀਮਤ 2,20,000। ਇਧਰ ਖੜਾ ਆਇਸ਼ਰ 241, 8 ਮਾਡਲ, 1.5 ਲੱਖ ਰੁਪਈਆ ਰੇਟ ਆ। ਇਧਰ ਖੜਾ ਜੀ ਸਕਾਟ, 93 ਮਾਡਲ ਆ, 1,15,000 ਰੁਪਈਆ ਰੇਟ ਤੇ ਪਾਵਰ ਸਟੀਅਰਿੰਗ ਕੀਤਾ ਹੋਇਆ ਜੀ ਆ ਟਰੈਕਟਰ, ਪਾਵਰ ਸਟੀਅਰਿੰਗ ਕੀਤਾ ਹੋਇਆ ਤੇ ਸਾਈਡ ਗੇਅਰ ਕੀਤਾ ਹੋਇਆ ਟਰੈਕਟਰ ਜੀ। ਇਧਰ ਖੜਾ ਜੀ ਮਹਿੰਦਰਾ 605, ਮਾਡਲ 11, ਕੀਮਤ 3.5 ਲੱਖ ਰੁਪਈਆ। ਨਾਲ ਖੜਾ ਜੀ ਸੋਨਾਲੀਕਾ 745, 19 ਮਾਡਲ, 460 ਕੀਮਤ। ਇੱਧਰ ਖੜਾ ਜੀ ਆਇਸ਼ਰ 368, 22 ਮਾਡਲ, 545 ਕੀਮਤ ਆ। ਤੇ ਆ ਇੱਧਰ ਉੱਪਰ ਬਾਈਆਂ ਦੇ ਨੰਬਰ, ਜੇ ਹੋਰ ਜ਼ਿਆਦਾ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਫੋਨ ਕਰ ਸਕਦੇ ਹੋ। ਇੱਧਰ ਆ ਗਏ ਸਵਰਾਜ 744, ਇੱਕ ਮਾਡਲ, ਕੀਮਤ 245। ਤੇ ਇਹਦੇ ਨਾਲ ਖੜੇ ਆਇਸ਼ਰ 93 ਮਾਡਲ, 1,05,000 ਰੁਪਿਆ ਰੇਟ। ਇੱਧਰ ਖੜੇ ਸਵਰਾਜ 735, ਮਾਡਲ 97, ਕੀਮਤ 1,35,000 ਰੁਪਿਆ। ਸੋ ਬਹੁਤ ਹੀ ਜਾਇਜ਼ ਰੇਟ ਦੇ ਵਿੱਚ ਆ ਟਰੈਕਟਰ ਆ। ਇਹਦੇ ਨਾਲ ਖੜਾ ਸਵਰਾਜ 834, ਮਾਡਲ 4, ਕੀਮਤ 1,90,000 ਰੁਪਿਆ। ਇੱਧਰ ਖੜਾ ਜੀ ਮਹਿੰਦਰਾ 475, ਮਾਡਲ 10, ਕੀਮਤ 1.5 ਲੱਖ ਰੁਪਈਆ। ਸੋਨਾਲੀਕਾ 60, ਸੋਨਾਲੀਕਾ 60 ਟਰੈਕਟਰ ਖੜਾ ਜੀ। ਤੇ ਫਿਰ ਆ ਗਿਆ ਮਹਿੰਦਰਾ 265, 2000 ਮਾਡਲ ਆ, 1,75,000 ਰੁਪਈਆ ਰੇਟ ਆ ਟਰੈਕਟਰ ਦਾ। ਅੱਗੇ ਆ ਗਿਆ ਜੌਨ ਡੀਅਰ 5310, ਮਾਡਲ 2008, ਕੀਮਤ 3,65,000 ਰੁਪਈਆ। ਇਹਦੇ ਨਾਲ ਖੜਾ ਹੈ ਜੀ ਜੌਨ ਡੀਅਰ 5204, ਮਾਡਲ 2009, ਕੀਮਤ 2,75,000 ਰੁਪਈਆ। ਅੱਗੇ ਖੜਾ ਜੀ ਅਰਜਨ, 2010 ਮਾਡਲ, 2,70,000 ਰੁਪਈਆ ਰੇਟ। ਮਹਿੰਦਰਾ 275, 10 ਮਾਡਲ, 2,20,000 ਰੁਪਈਆ ਰੇਟ। ਅੱਗੇ ਖੜਾ ਜੀ ਜੌਨ ਡੀਅਰ 5310, ਮਾਡਲ 15, ਕੀਮਤ 4,25,000 ਰੁਪਈਆ। ਅੱਗੇ ਆ ਗਿਆ ਜੌਨ ਡੀਅਰ 5050 D 4 wheel, 16 model, 4.5 lakh ਰੁਪਈਆ ਰੇਟ ਆ।
ਫਿਰ ਇਧਰੋਂ ਲਾ।
ਮਹਿੰਦਰਾ 605, 17 ਮਾਡਲ, 4,95,000 ਰੁਪਈਆ ਕੀਮਤ, ਨੰਬਰ ਪੰਜਾਬ।
ਅੱਗੇ ਖੜਾ ਹੈ ਫਾਰਮ ਟਰੈਕ 60, RJ number ਤੇ 2010 ਮਾਡਲ, ਕੀਮਤ 3,35,000 ਰੁਪਈਆ। ਅੱਗੇ ਆ ਗਿਆ ਜੀ ਸੋਨਾਲੀਕਾ MM ਸੁਪਰ। ਇਹ ਟਰੈਕਟਰ ਮਾਡਲ ਹੈਗਾ 2015 ਤੇ ਕੀਮਤ 4.25 ਲੱਖ ਰੁਪਈਆ। ਇਹਦੇ ਨਾਲ ਖੜਾ ਜੀ ਸਵਰਾਜ 724, 15 ਮਾਡਲ, 260 ਕੀਮਤ ਆ। ਅੱਗੇ ਆ ਗਿਆ ਜੀ ਮਹਿੰਦਰਾ ਸੋਨਾਲੀਕਾ 750, 2006 ਮਾਡਲ ਆ, 2,65,000 ਰੁਪਈਆ ਰੇਟ। ਅੱਗੇ ਖੜਾ ਜੀ ਫਾਰਮ ਟਰੈਕ 60, ਮਾਡਲ 97, ਕੀਮਤ 1,90,000 ਰੁਪਈਆ। ਅੱਗੇ ਖੜਾ John Deere 5050 D, 18 model, 480 rate. ਅੱਗੇ ਖੜੇ ਫਾਰਮ ਟਰੈਕ 60, 15 ਮਾਡਲ, 3,70,000 ਰੁਪਈਆ ਰੇਟ ਆ। ਬਾਕੀ ਟਰੈਕਟਰ ਕਰੋ ਚੈੱਕ, ਪਾਵਰ ਸਟੀਅਰਿੰਗ ਆ। ਇਹ ਖੜਾ ਜੀ ਮੈਸੀ 9000, ਮੈਸੀ 9000, 13 ਮਾਡਲ ਆ, 3 ਲੱਖ ਰੁਪਈਆ ਰੇਟ ਆ। ਟਾਇਰ ਚਾਰੋਂ ਹੀ ਟਰੈਕਟਰ ਦੇ ਹੈਗੇ ਆ 95 ਕੁ ਪੈਸੇ। ਅੱਗੇ ਖੜੇ ਮਹਿੰਦਰਾ 265, 98 ਮਾਡਲ, 1,60,000 ਰੁਪਈਆ ਰੇਟ ਆ। ਅੱਗੇ ਖੜਾ ਜੀ ਆਇਸ਼ਰ 96 ਮਾਡਲ, 1,05,000 ਰੁਪਈਆ ਕੀਮਤ ਆ। ਇਹਦੇ ਨਾਲ ਖੜਾ ਜੀ ਸੋਨਾਲੀਕਾ DI 35, model 15, ਕੀਮਤ 3 ਲੱਖ ਤੇ 80,000। ਇਹਦੇ ਨਾਲ ਖੜੇ ਮੈਸੀ 241, 7 ਮਾਡਲ, 2,56,000 ਰੁਪਈਆ ਰੇਟ ਆ ਇਸ ਟਰੈਕਟਰ ਦਾ। ਇਹਦੇ ਨਾਲ ਖੜਾ ਜੀ, ਵਧੀਆ ਜੀ, ਫੋਰਡ 36 ਵੀ ਨਹੀਂ, ਉਹ ਦੋਹਰੀ ਬਣਾਈ ਹੈ ਨਾ। 95 ਮਾਡਲ, 195 ਕੀਮਤ।
ਨਾ ਜਾਂ ਹਾਂ ਕਰਦੇ ਇਹਦੀ ਇੱਕ ਬਾਰ।
ਠੀਕ ਆ ਜੀ। ਮਹਿੰਦਰਾ 575, ਇਹ ਟਰੈਕਟਰ ਹੈਗਾ ਜੀ ਮਾਡਲ 2002, ਕੀਮਤ 2,36,000 ਰੁਪਈਆ। ਅੱਗੇ ਆ ਗਿਆ ਜੀ ਮਹਿੰਦਰਾ B 275, model 98, ਕੀਮਤ 1,40,000। ਫਾਰਮ ਟਰੈਕ 60, 7 ਮਾਡਲ, 2,55,000 ਰੁਪਈਆ ਰੇਟ ਆ। ਅੱਗੇ ਖੜਾ ਜੀ ਜੌਨ ਡੀਅਰ 5050 D, model 12, ਕੀਮਤ 4.25 ਲੱਖ ਰੁਪਈਆ। ਇਹਦੇ ਨਾਲ ਖੜਾ ਜੀ ਸਵਰਾਜ 855, 12 ਮਾਡਲ, 3,75,000 ਰੁਪਈਆ ਰੇਟ ਆ। DI 750, ਇਹ ਟਰੈਕਟਰ ਮਾਡਲ ਹੈਗਾ ਜੀ 21, ਕੀਮਤ 6 ਲੱਖ ਤੇ 15,000 ਰੁਪਈਆ। ਬਿਲਕੁਲ ਹੀ ਬ੍ਰੈਂਡ ਨਿਊ ਟਰੈਕਟਰ ਆ। ਅੱਗੇ ਆ ਗਿਆ ਜੀ ਫਾਰਮ ਟਰੈਕ 60, 7 ਮਾਡਲ, 2,75,000 ਰੁਪਈਆ ਕੀਮਤ ਹੈ ਇਸ ਟਰੈਕਟਰ ਦੀ। ਤੇ ਇਹਦੇ ਨਾਲ ਖੜਾ ਜੀ ਮੈਸੀ 245, ਮਾਡਲ 18, ਕੀਮਤ 3,75,000। ਅੱਗੇ ਖੜਾ ਜੀ ਸੋਨਾਲੀਕਾ ਬਾਗਬਾਨ, ਸੋ ਇਹਦਾ ਰੇਟ ਵਗੈਰਾ ਨਹੀਂ ਉੱਤੇ ਲਿਖਿਆ ਹੋਇਆ। ਅੱਗੇ ਖੜਾ ਹੈ ਸਵਰਾਜ 744, 10 ਮਾਡਲ, 3,15,000 ਰੁਪਈਆ ਕੀਮਤ ਆ।
ਇਹਦੇ ਨਾਲ ਆ ਗਏ ਆਇਸ਼ਰ 368, ਮਾਡਲ 18, ਕੀਮਤ 3 ਲੱਖ ਤੇ 75,000। ਨਿਊ ਹਾਲੈਂਡ 32 30 32, 12 ਮਾਡਲ, 245 ਕੀਮਤ ਆ। ਅੱਗੇ ਆ ਗਿਆ ਜੀ ਫਾਰਮ ਟਰੈਕ ਚੈਂਪੀਅਨ, ਮਾਡਲ 8, ਕੀਮਤ 2.5 ਲੱਖ ਰੁਪਈਆ।
ਨਹੀਂ, ਤੂੰ ਕੀ ਕੀ ਕਹਿੰਦਾ ਬੈਟਰੀ?
ਤੇ ਅੱਗੇ ਖੜਾ ਜੀ ਮਹਿੰਦਰਾ 265, ਮਾਡਲ 2001, ਕੀਮਤ 1,95,000। ਅੱਗੇ ਆ ਗਿਆ ਜੀ ਆਇਸ਼ਰ 333, 18 ਮਾਡਲ, 3,65,000 ਰੁਪਈਆ ਰੇਟ। ਤੇ ਅੱਗੇ ਖੜਾ ਹੈ ਜੀ ਸੋਨਾਲੀਕਾ MM ਸੁਪਰ, ਮਾਡਲ 17, ਕੀਮਤ 4,65,000 ਰੁਪਈਆ। ਇੱਧਰ ਖੜਾ ਦੋਸਤੋ ਮਹਿੰਦਰਾ 575, ਇਹ 575 ਹੈਗਾ ਜੀ, ਨੰਬਰ ਪੰਜਾਬ, ਮਾਡਲ 17, ਕੀਮਤ 4.25 ਲੱਖ ਰੁਪਈਆ। ਅੱਗੇ ਆ ਗਿਆ ਜੀ ਸੋਨਾਲੀਕਾ 745, 19 ਮਾਡਲ, 4,80,000 ਰੁਪਈਆ ਰੇਟ ਹੈ ਇਹਦਾ। ਤੇ ਇੱਧਰ ਖੜਾ ਜੀ ਸਵਰਾਜ 963, ਮਾਡਲ 18, ਕੀਮਤ 4,40,000। ਸੋਨਾਲੀਕਾ 750, ਮਾਡਲ 14, ਕੀਮਤ 4.25 ਲੱਖ। ਇਧਰ ਆ ਜਾਏਗਾ ਜੀ ਮੈਸੀ 241, 13 ਮਾਡਲ, 2,25,000 ਰੁਪਈਆ ਰੇਟ। ਸੋ ਦੋਸਤੋ, ਇਹ ਸੀ ਕੁਝ ਟਰੈਕਟਰ ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।